ਆਪਣੇ ਮਤਦਾਨ ਦੇ ਨਾਲ, ਆਪਣੀਆਂ ਵੋਟਾਂ ਦੇ ਨਾਲ ਪਰਜਾ ਰਾਜੇ ਨੂੰ ਚੁਣਦਾ ਹੈ, ਪਰਜਾ ਜਿਹੜੀ ਹੈ ਰਾਜੇ ਨੂੰ ਚੁਣਦੀ ਹੈ ਕਿ ਸਾਡੀ ਇਹ ਰੱਖਿਆ ਕਰੇਗਾ। ਤਾਂ ਹੀ ਗੌਰਮੈਂਟ ਜਿਹੜੀ ਹੈ ਕੋਈ ਡਿਫੈਂਸ ਮਿਨਿਸਟਰ ਬਣਾਉਂਦੀ ਹੈ ਕਿ ਤੁਹਾਡੀ ਰੱਖਿਆ ਕਰੇਗਾ, ਰੱਖਿਆ ਮੰਤਰੀ ਹੈ। ਕੋਈ ਵਿੱਤ ਮੰਤਰੀ ਬਣਾਉਂਦੀ ਹੈ ਕਿ ਤੁਹਾਨੂੰ ਜੇਕਰ ਕੋਈ ਪੈਸੇ ਦੀ ਕੋਈ ਐਸੀ ਪ੍ਰੋਬਲਮ ਆਉਂਦੀ ਹੈ, ਕੋਈ ਗ੍ਰਾਂਟ ਦੇ ਰੂਪ ਦੇ ਅੰਦਰ ਸਰਕਾਰ ਇਲਾਕਿਆਂ ਨੂੰ, ਕਸਬਿਆਂ ਨੂੰ ਪੈਸੇ ਦਿੰਦੀ ਹੈ। ਕੋਈ ਪੈਨਸ਼ਨ ਦੇ ਰੂਪ ਦੇ ਅੰਦਰ ਤੁਹਾਨੂੰ ਜਿਹੜੀ ਹੈ ਫਾਈਨੈਂਸ਼ੀਅਲ ਤੌਰ 'ਤੇ ਮਦਦ ਕੀਤੀ ਜਾ ਰਹੀ ਹੈ, ਉਹ ਵਿੱਤ ਮੰਤਰੀ ਹੈ। ਗ੍ਰਹਿ ਮੰਤਰੀ, ਰੱਖਿਆ ਮੰਤਰੀ, PM, CM। ਸਾਡੀ ਜਿਹੜੀ ਆਹ ਵਾੜ ਹੈ, ਜਿਹੜੀ ਸਾਡੀ ਖੇਤੀ ਹੈ ਪਰਜਾ ਦੀ, ਉਹਦੀ ਵਾੜ ਜਿਹੜੀ ਕੀਤੀ ਹੈ, ਉਹ ਅਸੀਂ ਕਿਉਂ ਕੀਤੀ ਹੈ? ਤੇ ਅੱਜ ਸਮਾਜ ਦੇ ਅੰਦਰ ਕੀ ਹੋ ਰਿਹਾ ਹੁਣ? ਉਲਟੀ ਵਾੜ ਖੇਤ ਕੋ ਖਾਏ। ਜਿਹੜੀ ਵਾੜ ਦਾ ਕੰਮ ਸੀ ਖੇਤੀ ਨੂੰ ਬਚਾਉਣਾ, ਹੁਣ ਉਹੀ ਵਾੜ ਜਿਹੜੀ ਉਹ ਖੇਤੀ ਨੂੰ ਖਾ ਰਹੀ ਹੈ। ਤੇ ਭਾਈ ਗੁਰਦਾਸ ਜੀ ਨੇ ਸ਼ਬਦ ਵਰਤਿਆ ਨਾ ਫਿਰ ਕਿ ਗੁਰੂ ਨਾਨਕ ਸਾਹਿਬ ਤੁਹਾਡੇ ਪ੍ਰਕਾਸ਼ ਦੇ ਨਾਲ ਲੋਕਾਂ ਦੇ ਮਨ ਚੋਂ ਅਗਿਆਨਤਾ ਖਤਮ ਹੋ ਗਈ। ਤੇ ਯਾਦ ਰੱਖਣਾ, ਪਤਾ ਨਹੀਂ ਇਹ ਜੋ ਅੱਜ ਅਸੀਂ ਸ਼ਬਦ ਵਰਤ ਰਹੇ ਹਾਂ, ਸਾਡੇ PM ਵਾਸਤੇ, CM ਵਾਸਤੇ ਸ਼ਬਦ ਵਰਤਾਂਗੇ। ਜੇ ਗੁਰੂ ਨਾਨਕ ਸਾਹਿਬ ਨੇ ਜੇਕਰ ਬਾਬਰ ਨੂੰ ਕਿਹਾ, ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਹਿਮਾਯੂੰ ਨੂੰ ਕਿਹਾ ਹੈ, ਤੇ ਯਾਦ ਰੱਖਣਾ ਅੱਜ ਵੀ ਗੁਰੂ ਨਾਨਕ ਸਾਹਿਬ ਦੀ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਅੱਜ ਦੇ ਰਾਜਿਆਂ ਨੂੰ ਕਹਿ ਰਹੀ ਹੈ ਕਿ ਰਾਜੇ ਹੋਏ ਰਿਸ਼ਵਤੀ, ਉਲਟੀ ਵਾੜ ਖੇਤ ਕੋ ਖਾਏ। ਵੱਡੇ ਅੰਬਾਨੀਆਂ ਅਡਾਨੀਆਂ ਕੋਲ ਕਰਜ਼ੇ ਤੁਸੀਂ ਲਓ, ਤੇ ਪਰਜਾ ਦਾ ਕੀ ਕਸੂਰ ਹੈ ਜੀ? ਜਿਹੜੀ ਪਰਜਾ ਨੂੰ ਤੁਸੀਂ ਰਾਖੀ ਕਰਨੀ ਸੀ, ਉਸ ਪਰਜਾ ਨੂੰ ਦੁਖੀ ਕਰਨਾ। ਕੱਲ੍ਹ ਇੱਕ ਮੌਤ ਹੋਈ ਹੈ ਸ਼ੰਭੂ ਬਾਰਡਰ ਦੇ ਉੱਤੇ, ਉਹ ਵੀ ਕਿਸੇ ਦਾ ਪਿਓ ਹੋਏਗਾ, ਕਿਸੇ ਨੇ ਧੀਆਂ ਵਿਆਹੁਣੀਆਂ ਨੇ ਆਪਣੀਆਂ ਜੇ, ਕਿਸੇ ਨੇ ਆਪਣੇ ਘਰ ਦੇ ਕਿੰਨੇ ਐਸੇ ਕਾਰਜ ਸਨ ਜਿਹੜੇ ਪੂਰੇ ਕਰਨੇ ਨੇ। ਇਹ ਰੱਬ ਨਹੀਂ ਲੈ ਕੇ ਗਿਆ। ਮੈਂ ਉਧਰ ਵੀ ਸ਼ਬਦ ਵਰਤਿਆ ਸੀ, ਜੇਕਰ ਗੁਰਦਾਸਪੁਰ ਇਲਾਕੇ ਦੇ ਵਿੱਚੋਂ ਇੱਕ ਬਜ਼ੁਰਗ ਜੇਕਰ ਚੜ੍ਹਾਈ ਕੀਤਾ ਹੈ ਨਾ ਉੱਥੇ, ਇਹ ਸ਼ਬਦ ਨਾ ਵਰਤੀ ਕਿ ਰੱਬ ਲੈ ਕੇ ਚਲਿਆ ਗਿਆ, ਇਹ ਸਰਕਾਰ ਦਾ ਧੱਕਾ ਲੈ ਕੇ ਗਈ ਹੈ। ਇਹ ਸਰਕਾਰ ਦਾ ਜ਼ੁਲਮ ਜਿਹੜਾ ਹੈ ਉਸ ਸਰੀਰ ਨੂੰ ਲੈ ਕੇ ਗਿਆ ਦੁਨੀਆ ਦੇ ਉੱਤੋਂ, ਜੋ ਧੱਕਾ ਕੀਤਾ ਗਿਆ। ਤੇ ਯਾਦ ਰੱਖਣਾ, ਇਹ ਲੜਾਈ ਜਿਹੜੀ ਹੈ ਇਹ ਸਾਡੇ ਘਰਾਂ ਤੱਕ ਵੀ ਪਹੁੰਚੇਗੀ। ਜੋ ਲੋਕਾਂ ਨੇ ਛੋਟੇ ਛੋਟੇ ਬਿਜ਼ਨਸ ਕੀਤੇ ਨੇ, ਆਪਣੇ ਕਰਿਆਨਾ ਸਟੋਰ ਖੋਲ੍ਹ ਕੇ, ਆਪਣਾ ਰੁਜ਼ਗਾਰ ਖੋਲ੍ਹ ਕੇ ਕੀਤੇ ਨੇ, ਇਹ ਸਾਡੇ ਰੁਜ਼ਗਾਰ ਨੂੰ ਵੀ ਕੱਲ੍ਹ ਨੂੰ ਹੱਥ ਪਾਉਣਗੇ ਕਿ ਵੱਡੇ ਵੱਡੇ ਜਿਹੜੇ ਮਲਟੀ ਸਟੋਰ ਨੇ ਉਹਨਾਂ ਤੇ ਜਾ ਕੇ ਰਾਸ਼ਨ ਲਓ, ਰੁਜ਼ਗਾਰ ਖੋਹਿਆ ਜਾਏਗਾ। ਅਸੀਂ ਪੜ੍ਹਦੇ ਹੁੰਦੇ ਸੀ ਇਹ ਚੀਜ਼ਾਂ ਕਿ ਜੈ ਜਵਾਨ ਜੈ ਕਿਸਾਨ।
ਜਵਾਨ ਦਾ ਕੰਮ ਹੈ ਬਾਰਡਰ ਉੱਤੇ ਰਹਿ ਕੇ ਸਾਡੇ ਸਮਾਜ ਦੀ ਰੱਖਿਆ ਕਰਨੀ, ਤੇ ਕਿਸਾਨ ਦਾ ਕੰਮ ਸੀ ਧਰਤੀ ਦਾ ਸੀਨਾ ਪਾੜ ਕੇ ਅਨਾਜ ਉਗਾ ਕੇ ਲੋਕਾਂ ਦਾ ਢਿੱਡ ਭਰਨਾ ਹੋਵੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਆਪਣਾ ਕਿੱਤਾ ਵੀ ਰਿਹਾ ਕਿਸਾਨੀ ਦਾ। 18 ਸਾਲ ਕਰਤਾਰਪੁਰ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਖੇਤੀ ਕੀਤੀ ਹੈ ਤੇ ਮਿਹਨਤ ਕਰਨੀ ਸਿਖਾਈ ਹੈ। ਜਦੋਂ ਮਿਹਨਤ ਦਾ ਮੁੱਲ ਨਾ ਕੋਈ ਦੇ, ਦੁੱਖ ਨਹੀਂ ਲੱਗਦਾ? ਜਿਹੜੀ ਸਰਕਾਰ ਦਾ, ਜਿਹੜੇ ਰਾਜੇ ਦਾ ਫਰਜ਼ ਸੀ ਪਰਜਾ ਨੂੰ ਪਾਲਣਾ, ਉਹ ਰਾਜਾ ਕਿਸੇ ਨਾਲ ਧੱਕਾ ਕਰੇ, ਕਿਸੇ ਨਾਲ ਮਾੜਾ ਕਰੇ, ਤੇ ਯਾਦ ਰੱਖਣਾ ਗੁਰੂ ਨਾਨਕ ਸਾਹਿਬ ਦੀ ਬਾਣੀ ਅੱਜ ਵੀ ਕਹਿ ਰਹੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ, ਰਤ ਪਿੱਤ ਕੁੱਤਿਓ ਚੱਟ ਜਾਓ। ਗੁਰੂ ਨਾਨਕ ਸਾਹਿਬ ਦੀ ਬਾਣੀ ਜੁਗਾਂ ਜੁਗਾਂ ਤੱਕ ਸੱਚ ਹੈ, ਸੱਚ ਸੀ ਤੇ ਸੱਚ ਰਹੇਗੀ। ਗੁਰੂ ਨਾਨਕ ਸਾਹਿਬ।